ਖੜ ਜਾ ਯਾਰ।
ਬਣੀ ਨਹੀਂ?
ਬਣ ਗਈ ਪਹਿਲਾਂ, ਉਹ ਆਦੇ ਇੱਧਰ ਵੀ ਬਣਾ। ਹਾਂਜੀ ਬਾਈ ਜੀ, ਕੀ ਬਣਾ ਰਹੇ ਹੋ?
ਕੜ੍ਹੀ ਤੇ ਨਾਲ ਬ੍ਰੈਡ ਪਕੌੜਾ, ਚਾਹ। ਅੱਜ ਚੱਲੂਗੀ ਚਟਨੀ ਨਾਲ ਫੁਲਕਾ।
ਠੀਕ ਹੈ ਜੀ।
ਸਿਰੇ ਦਾ ਲੰਗਰ ਤਿਆਰ ਕੀਤਾ ਉਹ ਵਾਹਿਗੁਰੂ ਦੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ। ਬਾਬੇ ਹੀਰਾ ਲਾਲ ਦਾ ਆਏ ਸਾਲ ਆਈਂ ਦਿਨ ਮਨਾਉਂਦੇ ਰਹੀਏ ਤੇ ਖੁਸ਼ੀਆਂ ਭਰੇ ਦਿਨ ਪ੍ਰਮਾਤਮਾ ਬਖਸ਼ੇ ਤੇ ਆਈਂ ਸੇਵਾ ਕਰਦੇ ਰਹੀਏ।
ਠੀਕ ਹੈ ਜੀ, ਧੰਨਵਾਦ।
ਕੜ੍ਹੀ ਪਕੌੜਾ ਤੇ ਬਾਈ ਹੋਰ ਕੀ ਕੁਝ ਆ?
ਫੁਲਕਾ ਜੀ, ਪਕੌੜੇ, ਬ੍ਰੈਡ।
ਠੀਕ ਹੈ ਜੀ, ਚਾਹ ਨਾਲ?
ਚਾਹ।
ਗਰਮਾ ਗਰਮ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਲਓ ਵੀ, ਸਾਡੇ ਮਿਸਤਰੀ ਸੀਨੀਅਰ ਬੰਦੇ ਆ ਇਹ, ਇਹ ਬਹੁਤ ਵਧੀਆ ਰਾਸ਼ਨ ਪਾਣੀ ਬਣਾ ਰਹੇ ਆ। ਇੱਧਰ ਬ੍ਰੈਡ ਤਲੇ ਪਏ ਆ, ਤਲੀ ਜਾਂਦੇ ਆ ਵੀਰ ਜੀ ਹੋਰੀਂ। ਤੇ ਇੱਧਰ ਸਾਡੇ ਸੇਵਾਦਾਰ ਪਕੌੜਿਆਂ ਦੀ ਸੇਵਾ ਕਰੀ ਜਾਂਦੇ ਆ। ਉਧਰ ਸੰਗਤ ਬੈਠੀ ਆ ਜਿਹੜੀ, ਉਹ ਛਕ ਰਹੀ ਆ। ਇੱਧਰ ਸਾਡੇ ਤਾਇਆ ਜੀ ਹੋਰੀਂ ਸੀਨੀਅਰ ਬੰਦੇ ਆ, ਬੈਠੇ ਆ ਤੇ ਲੰਗਰ ਦੀ ਸਟਾਰਟਿੰਗ ਹੋ ਗਈ ਹੈ ਜੀ, ਲੰਗਰ ਚੱਲ ਪਿਆ। ਸੇਵਾਦਾਰ ਪੂਰੇ ਸ਼ਰਧਾ ਭਾਵਨਾ ਨਾਲ ਸੇਵਾ ਨਿਭਾ ਰਹੇ ਆ। ਇੱਧਰ ਸਾਡੇ ਪ੍ਰਧਾਨ ਜੀ, ਪ੍ਰਧਾਨ ਜੀ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਲੰਗਰ ਛਕ ਰਹੀਆਂ ਜੀ। ਸੁਬਾਹ ਵਾਲਾ ਲੰਗਰ ਆ। ਸੁਬਾਹ ਵਾਲੇ ਲੰਗਰ ਦੇ ਵਿੱਚ ਬ੍ਰੈਡ ਪਕੌੜਾ, ਰੋਟੀ, ਕੜ੍ਹੀ ਪਕੌੜਾ। ਲਓ ਜੀ ਲਓ।
ਪੂਰਾ ਪ੍ਰਬੰਧ ਆ ਪੱਖਿਆਂ ਪੁੱਖਿਆਂ ਦਾ, ਨਾਲ ਕੂਲਰ ਲੱਗੇ ਆ ਵੱਡੇ। ਇੱਧਰ ਬੀਬੀਆਂ ਲੰਗਰ ਤਿਆਰ ਕਰ ਰਹੀਆਂ, ਇੱਧਰ ਲੰਗਰ ਤਿਆਰ ਹੋ ਰਿਹਾ। ਹੋਰ ਬਾਈ ਜਸਵਿੰਦਰ, ਲੈ ਵੀ ਸੰਗਤ ਸਾਡੀ ਕੇਰਾਂ ਕੰਮ ਦੀ ਝੁੱਟੀ ਲਾ ਕੇ ਨਾ ਪੂਰੀ ਤਗੜੀ, ਹੁਣ ਚਾਹ ਪਾਣੀ ਪੀ ਕੇ ਤੇ ਤਗੜੇ ਹੋ ਜਾਓ ਮੁੰਡਿਓ ਫੇਰ ਦੁਬਾਰਾ।
ਹੁਣ ਚਾਹ ਪਾਣੀ ਪੀ ਰਹੇ, ਬਹੁਤ ਤਕੜੇ ਆ।
ਤੇ ਤਾਂ ਆਥਣ ਤਾਈਂ ਆਪਾਂ ਰਾਤ ਨੂੰ 12 ਵਜੇ ਤਾਈਂ ਕੰਮ ਨਵੇੜੀ ਆਉਣਾ, ਦੱਬੀ ਤੁਰੇ ਆਉਣਾ।
ਸੇਵਾ ਜਾਰੀ ਹੈ 12।